47 ਡਿਗਰੀ ਟੈਂਪਰੇਚਰ ਹੋਣ ਦੇ ਬਾਵਜੂਦ ਇੰਨੀ ਗਰਮੀ ਹੋ ਰਹੀ ਹੈ ਤੇ ਜੇ ਸਾਡਾ ਇੰਨਾ ਬੁਰਾ ਹਾਲ ਹੈ ਤਾਂ ਪੰਛੀਆਂ ਦਾ ਕੀ ਹਾਲ ਹੋਊਗਾ? ਦੇਖੋ ਜੀ, ਇਕੱਲਾ ਇਹ ਨਹੀਂ ਹੈ ਵੀ ਅਸੀਂ ਆਏ ਦੁਨੀਆ 'ਚ ਤੇ ਬਸ ਆਪਣਾ ਇੰਜੋਏ ਕੀਤਾ ਤੇ ਇੱਥੋਂ ਚਲੇ ਗਏ। ਜੇ ਅਸੀਂ ਦੁਨੀਆ 'ਚ ਕੁਝ ਕਰਕੇ ਹੀ ਨਹੀਂ ਗਏ, ਫਿਰ ਇੱਥੇ ਜੀਣ ਦਾ ਵੀ ਕੋਈ ਫਾਇਦਾ ਨਹੀਂ। ਤਾਂ ਸਾਨੂੰ ਅੱਜ ਹੀ ਸੋਚ ਕੇ ਚੱਲਣਾ ਪਊਗਾ ਵੀ ਜੇ ਅਸੀਂ ਕੁਦਰਤ ਨੂੰ ਬਚਾਉਣਾ, ਸਭ ਤੋਂ ਪਹਿਲਾਂ ਸਾਨੂੰ ਕੁਦਰਤ 'ਚ ਹਿੱਸਾ ਪਾਉਣਾ ਪਊਗਾ।
ਤੁਸੀਂ ਬੇਜ਼ੁਬਾਨ ਪੰਛੀਆਂ ਦੀ, ਜਾਨਵਰਾਂ ਦੀ ਸੇਵਾ ਕਰਦੇ ਹੋ, ਕਿੰਨੇ ਸਾਲਾਂ ਤੋਂ ਕਰਦੇ ਆ ਰਹੇ ਹੋ?
ਫਿਰ ਅਸੀਂ ਸੋਚਿਆ ਵੀ ਚਲੋ ਇਹਨਾਂ ਵਾਸਤੇ ਘੋਂਸਲੇ ਦਾ ਤੇ ਠੰਡੇ ਪਾਣੀ ਦਾ ਇੰਤਜ਼ਾਮ ਕਰਨ ਵਾਸਤੇ ਅਸੀਂ ਅੱਗੇ ਆਈਏ। ਜੇ ਗੱਲ ਕਰੀਏ ਵੀ ਸਾਨੂੰ ਕਿੰਨੇ ਸਾਲ ਹੋ ਗਏ, 10 ਸਾਲ ਤਾਂ ਸਾਨੂੰ ਨੈਚੁਰਲੀ ਵੀ ਹੋਈ ਗਏ, ਲੇਕਿਨ ਇਸ ਕੰਮ 'ਚ ਸਾਨੂੰ ਐ ਲਾ ਲਓ ਵੀ 17 ਤੋਂ 18 ਸਾਲ ਹੋ ਗਏ।
ਇਹ ਅਸੀਂ ਸਭ ਤੋਂ ਵੱਡਾ ਜਿਹੜਾ ਸੁਨੇਹਾ ਸਾਨੂੰ ਅਸੀਂ ਦਿੰਨੇ ਆ Facebook ਦੇ ਰਾਹੀਂ। ਜੇ ਅਸੀਂ ਮੰਨ ਕੇ ਚੱਲੋ, ਕਈ ਲੋਕਾਂ ਨੂੰ ਐ ਹੁੰਦਾ ਕਿ Facebook ਤੇ ਆਪਣੇ ਆਪ ਨੂੰ ਦਿਖਾਉਂਦੇ ਆ ਕਿ ਅਸੀਂ ਦਾਨ ਕਰਦੇ ਆ, ਪੁੰਨ ਕਰਦੇ। ਨਹੀਂ, ਇਹ ਗੱਲ ਗਲਤ ਆ। ਜਦੋਂ ਤੋਂ ਅਸੀਂ Facebook ਤੇ ਪਾਉਣ ਲੱਗੇ, ਸਾਡੇ ਨਾਲ ਕਾਫੀ ਲੋਕ ਜੁੜੇ ਨੇ।
ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੂੰਗੀ ਕਿ ਯੂਥ ਨੂੰ ਸਭ ਤੋਂ ਜ਼ਿਆਦਾ ਅਵੇਅਰ ਹੋਣ ਦੀ ਲੋੜ ਹੈ, ਕਿਉਂਕਿ ਜੇ ਯੂਥ ਅਵੇਅਰ ਹੋਊਗਾ ਤਾਂ ਅੱਗੇ ਦੀ ਜਨਰੇਸ਼ਨ ਅਵੇਅਰ ਹੋਊਗੀ ਇਸ ਚੀਜ਼ ਬਾਰੇ। ਜਿਵੇਂ ਕਿ ਇਨਸਾਨਾਂ ਨੂੰ ਪਿਆਸ ਲੱਗਦੀ ਹੈ, ਉਵੇਂ ਹੀ ਪੰਛੀਆਂ ਨੂੰ, ਜਾਨਵਰਾਂ ਨੂੰ ਵੀ ਪਿਆਸ ਲੱਗਦੀ ਹੈ। ਘਰ ਦੇ ਅੱਗੇ ਜੇ ਇਹ ਡੋਂਗਾ ਰੱਖ ਦੋਗੇ ਜਾਂ ਘਰ ਰੱਖ ਦੋਗੇ, ਕੋਈ ਕਿਸੇ ਨੂੰ ਫਰਕ ਨਹੀਂ ਪੈਣ ਵਾਲਾ। ਬਸ ਇਹ ਹੈ ਕਿ 100 ਪੰਛੀਆਂ ਦੀ, 200 ਪੰਛੀਆਂ ਦੀ ਜਾਨ ਬਚ ਜਾਂਦੀ ਹੈ।
ਤਾਂ ਕੀ ਤੁਹਾਡੇ ਨਾਲ ਸੰਪਰਕ ਕਰਦੇ, ਕਿਸ ਤਰ੍ਹਾਂ?
ਹਾਂਜੀ, ਉਹ ਟੇਕ ਚੰਦ ਜੀ ਨਾਲ ਸੰਪਰਕ ਕਰਨ, Facebook ਤੇ ਇਹਨਾਂ ਦੇ ਦੇਖਣ ਔਰ ਸਾਨੂੰ ਮੈਸੇਜ ਕਰਨ, ਅਸੀਂ ਉਹਨਾਂ ਨੂੰ ਦੇਵਾਂਗੇ। ਹਰ ਸਾਲ ਦਿੰਨੇ ਆ ਤੇ ਹੁਣ ਵੀ ਦੇਵਾਂਗੇ।
ਸਤਿ ਸ਼੍ਰੀ ਅਕਾਲ, Daily Post Punjabi ਤੇ ਤੁਹਾਡਾ ਸਵਾਗਤ ਹੈ। ਪੰਜਾਬ ਵਿੱਚ ਗਰਮੀ ਦਾ ਕਹਿਰ ਦਿਨੋ ਦਿਨ ਵੱਧਦਾ ਜਾ ਰਿਹਾ ਤੇ 45 ਤੋਂ 47 ਡਿਗਰੀ ਟੈਂਪਰੇਚਰ, ਬੇਜ਼ੁਬਾਨਾ ਪੰਛੀਆਂ ਲਈ ਇੱਕ ਸੰਸਥਾ ਨੇ ਪਹਿਲ ਕਦਮੀ ਕੀਤੀ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ ਮੇਰੇ ਪਿੱਛੇ, ਇਹ ਜਿਹੜੇ ਕਿ ਪਾਣੀ ਦੇ ਕਟੋਰੇ ਅਤੇ ਬੇਜ਼ੁਬਾਨਾ ਪੰਛੀਆਂ ਵਾਸਤੇ ਲਾਏ ਜਾਣਗੇ, ਤਾਂ ਲੋਕਾਂ ਨੂੰ ਜਾਗਰੂਕ ਕਰ ਰਹੇ ਨੇਗੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ Daily Post Punjabi TV ਤੇ। ਇਹ ਜਿਹੜੀ ਕਿ ਸੰਸਥਾ ਸਮਾਜ ਸੇਵੀ ਸੰਸਥਾ, ਪਹਿਲੇ ਵੀ ਅਸੀਂ ਇਹਨਾਂ ਦੀ ਤੁਹਾਨੂੰ ਇੰਟਰਵਿਊ ਦਿਖਾਈ ਸੀਗੀ, ਜਿਹੜੇ ਕਿ ਐਨੀਮਲ, ਡੌਗ, ਬੇਜ਼ੁਬਾਨ ਪੰਛੀ, ਹਰੇਕ ਤਰ੍ਹਾਂ ਦੇ ਜਿਹੜੇ ਕਿ ਜਾਨਵਰ, ਉਹਨਾਂ ਦੀ ਸੇਵਾ ਕਰਦੇ ਨੇਗੇ। ਤਾਂ ਤਸਵੀਰਾਂ ਦੇਖ ਰਹੇ ਹੋ, ਇਹ ਜਿਹੜਾ ਕਿ ਇਹਨਾਂ ਦਾ ਗਰੁੱਪ ਹੈਗਾ। ਤਾਂ ਗੱਲਬਾਤ ਕਰਦੇ ਹਾਂ ਸਭ ਤੋਂ ਪਹਿਲਾਂ ਵੀਰ ਜੀ, ਕੀ ਨਾਮ ਹੈ ਤੁਹਾਡਾ?
ਟੇਕ ਚੰਦ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਬੇਜ਼ੁਬਾਨ ਪੰਛੀਆਂ ਲਈ ਇੱਕ ਪਹਿਲ ਕਦਮੀ ਕੀਤੀ ਹੈ, ਗਰਮੀਆਂ ਦਾ ਟਾਈਮ ਹੈਗਾ, ਤਾਂ ਕੀ ਕਹਿਣਾ ਚਾਹੁੰਦੇ ਹੋ, ਕੀ ਮੈਸੇਜ?
ਵੈਸੇ ਸਰ ਜੀ ਘੱਟੋ ਘੱਟ 10 ਸਾਲਾਂ ਤੋਂ ਤਾਂ ਅਸੀਂ ਪੰਛੀਆਂ ਵਾਸਤੇ ਹਰ ਗਰਮੀ ਜਿਹੜੀ ਪੈਂਦੀ ਹੈ, ਜਦੋਂ ਅਸੀਂ ਗਰਮੀ ਪੈਂਦੀ ਹੈ ਤਾਂ ਅਸੀਂ ਪਹਿਲਾਂ ਹੀ ਸੋਚ ਲੈਂਦੇ ਹਾਂ ਵੀ ਇੱਕ ਮਿੱਥਾ ਸਮਝ ਕੇ ਚੱਲਦੇ ਹਾਂ ਵੀ ਪੰਛੀਆਂ ਵਾਸਤੇ ਇਸ ਵਾਰ ਅਸੀਂ ਆਹ ਕੰਮ ਕਰਨਾ, ਅਸੀਂ ਇੱਕ ਆਹ ਕੰਮ ਕਰਨਾ। ਹੁਣ ਜਦੋਂ ਅਸੀਂ ਦੇਖਿਆ ਵੀ ਮੁਲਤਾਨੀਆ ਪੁਲ ਦੇ ਜਿਹੜੇ ਵੀ ਪੰਛੀ ਸੀਗੇ ਆਸੇ-ਪਾਸੇ, ਜਦੋਂ ਬੇਘਰ ਹੋ ਗਏ, ਉਹਨਾਂ ਵਾਸਤੇ ਅਸੀਂ ਘੋਂਸਲਿਆਂ ਦਾ ਪ੍ਰਬੰਧ ਪਹਿਲਾਂ ਕੀਤਾ। ਫਿਰ ਜਦੋਂ ਦੇਖਿਆ ਵੀ ਇੰਨੀ 47 ਡਿਗਰੀ ਟੈਂਪਰੇਚਰ ਹੋਣ ਦੇ ਬਾਵਜੂਦ ਇੰਨੀ ਗਰਮੀ ਹੋ ਰਹੀ ਹੈ ਤੇ ਜੇ ਸਾਡਾ ਇੰਨਾ ਬੁਰਾ ਹਾਲ ਹੈ ਤਾਂ ਪੰਛੀਆਂ ਦਾ ਕੀ ਹਾਲ ਹੋਊਗਾ? ਫਿਰ ਅਸੀਂ ਸੋਚਿਆ ਵੀ ਚਲੋ ਇਹਨਾਂ ਵਾਸਤੇ ਘੋਂਸਲੇ ਦਾ ਤੇ ਠੰਡੇ ਪਾਣੀ ਦਾ ਇੰਤਜ਼ਾਮ ਕਰਨ ਵਾਸਤੇ ਅਸੀਂ ਅੱਗੇ ਆਈਏ। ਫਿਰ ਅਸੀਂ ਆਪਣੇ ਫਰੈਂਡ ਸਰਕਲ ਨੂੰ ਨਾਲ ਲੈ ਕੇ ਚੱਲੇ, ਪੈਸਾ ਇਕੱਠਾ ਕੀਤਾ, ਅਸੀਂ ਆਹ ਕੰਮ ਸ਼ੁਰੂ ਕੀਤਾ ਵੀ ਭਾਈ ਪੰਛੀਆਂ ਵਾਸਤੇ ਆਪਾਂ ਹੱਲ ਇਹਨਾਂ, ਮਤਲਬ ਕਿ ਪੰਛੀਆਂ ਵਾਸਤੇ ਹੱਲ ਕਰ ਦਈਏ, ਇਹਨਾਂ ਦਾ ਇੱਕ ਆਸਰਾ ਮਿਲ ਜੇ ਪੰਛੀਆਂ ਨੂੰ। ਫਿਰ ਜਦੋਂ ਠੰਡੇ ਪਾਣੀ ਦਾ ਇੰਤਜ਼ਾਮ ਕੀਤਾ, ਸਾਡੇ ਇਸ ਕੰਮ ਦੇ ਵਿੱਚ ਸਚਿਨ ਸਚਿਨ ਆ, ਮੇਰੇ ਦੋਸਤ ਜਿੰਨੇ ਵੀ ਖੜੇ ਆ ਮੇਰੇ ਨਾਲ, ਆਪਣੇ ਹਰ ਗਰਮੀ ਸਾਥ ਦਿੰਦੇ ਆ, ਨੀਲਮ ਮੈਡਮ ਖੜੇ ਇੱਧਰ ਸਾਰੇ, ਹਨਾ। ਇਹ ਸਾਡਾ ਇੱਕ ਗਰੁੱਪ ਹੈ ਜਿਹਦੇ ਵਿੱਚ ਅਸੀਂ ਇਹ ਸੋਚ ਕੇ ਚੱਲਦੇ ਆ ਵੀ ਅਸੀਂ ਇੱਕ ਕੁਦਰਤ ਦਾ ਅਸੀਂ ਹਿੱਸਾ ਹੈਗੇ ਆ। ਕੁਦਰਤ ਨੂੰ ਬਚਾਉਣ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਪੰਛੀਆਂ ਨੂੰ, ਪਸ਼ੂਆਂ ਨੂੰ, ਇਹਨਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਜਿਹਦੇ ਕਰਕੇ ਕੀ ਹੈ, ਪੇੜਾਂ ਨੂੰ ਵੀ ਸਾਨੂੰ ਪੂਰਾ ਧਿਆਨ ਦੇਣਾ ਚਾਹੀਦਾ। ਹੁਣ ਅਸੀਂ ਸੋਚਿਆ ਵੀ ਆਉਣ ਵਾਲੇ ਟਾਈਮ 'ਚ ਅਸੀਂ ਪੇੜਾਂ ਤੇ ਵੀ ਪੂਰਾ ਫੋਕਸ ਰੱਖਾਂਗੇ। ਜਿਹੜਾ ਅਸੀਂ ਦੁਨੀਆ ਦੇ ਵਿੱਚ ਸਾਹ ਲੈ ਰਹੇ ਹਾਂ, ਦੇਖੋ ਜੇ ਇਕੱਲਾ ਇਹ ਨਹੀਂ ਹੈ ਵੀ ਅਸੀਂ ਆਏ ਦੁਨੀਆ 'ਚ ਤੇ ਬਸ ਆਪਣਾ ਇੰਜੋਏ ਕੀਤਾ ਤੇ ਇੱਥੋਂ ਚਲੇ ਗਏ। ਜੇ ਅਸੀਂ ਦੁਨੀਆ 'ਚ ਕੁਝ ਕਰਕੇ ਹੀ ਨਹੀਂ ਗਏ, ਫਿਰ ਇੱਥੇ ਜੀਣ ਦਾ ਵੀ ਕੋਈ ਫਾਇਦਾ ਨਹੀਂ। ਮੈਂ ਤਾਂ ਇਹ ਕਹੂੰਗਾ ਵੀ ਜੇ ਦੁਨੀਆ 'ਚ ਜੀਣਾ ਤਾਂ ਪੰਛੀਆਂ ਨਾਲ ਪਿਆਰ, ਮਤਲਬ ਕਿ ਪਿਆਰ ਪ੍ਰੇਮ ਕਰਨਾ ਸ਼ੁਰੂ ਕਰੋ, ਉਹਨਾਂ ਦਾ ਇਲਾਜ ਕਰਵਾਓ। ਜੇ ਤੁਹਾਡੇ ਤੋਂ ਇਲਾਜ ਨਹੀਂ ਹੋ ਸਕਦਾ, ਤੁਸੀਂ ਕਿਸੇ ਨੂੰ ਬੁਲਾਓ, ਸਾਨੂੰ ਬੁਲਾਓ, ਅਸੀਂ ਉਹਦਾ ਇਲਾਜ ਕਰਾਂਗੇ, ਕਿਉਂਕਿ ਕੁਦਰਤ ਨੂੰ ਬਚਾਉਣਾ ਤਾਂ ਸਭ ਤੋਂ ਪਹਿਲਾਂ ਸਾਨੂੰ ਇਹਨਾਂ ਨੂੰ ਬਚਾਉਣਾ ਪਊਗਾ।
ਤੁਸੀਂ ਬੇਜ਼ੁਬਾਨ ਪੰਛੀਆਂ ਦੀ, ਜਾਨਵਰਾਂ ਦੀ ਸੇਵਾ ਕਰਦੇ ਹੋ, ਕਿੰਨੇ ਸਾਲਾਂ ਤੋਂ ਕਰਦੇ ਆ ਰਹੇ ਹੋ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ? ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ।
ਇੱਕੋ ਹੀ ਮੈਸੇਜ ਹੈ ਸਰ ਜੀ, ਦੇਖੋ ਜੇ ਅਸੀਂ ਅੱਜ ਵੀ ਨਹੀਂ ਉੱਠਾਂਗੇ, ਜੇ ਆਪਾਂ ਅੱਜ ਵੀ ਸੁੱਤੇ ਹੀ ਪਏ ਆ ਵੀ ਅੱਜ ਕੋਈ ਨਹੀਂ, ਜੇ ਗਰਮੀ ਪੈ ਰਹੀ ਹੈ ਤਾਂ ਆਪਾਂ ਆਪਣੇ ਘਰੇ ਏਸੀ ਲਵਾ ਲਾਂਗੇ, ਅਗਲੇ ਸਾਲ ਏਸੀ ਲਵਾ ਲਾਂਗੇ। ਦੇਖੋ ਅਗਲੇ ਸਾਲ ਏਸੀ ਲੱਗ ਜੂਗੀ, ਏਸੀ ਦੀ ਕਿਸ਼ਤਾਂ ਵੀ ਉਤਰ ਜਾਣਗੀਆਂ, ਲੇਕਿਨ ਪੇੜ ਜਾਂ ਕੁਦਰਤ ਇਹ ਦੁਬਾਰੇ ਸਾਨੂੰ ਸੋਚਣ ਦਾ ਮੌਕਾ ਨਹੀਂ ਦਊਗੀ। ਤੁਸੀਂ ਆਪਾਂ ਦੇਖ ਰਹੇ ਹਾਂ ਵੀ ਪੇੜਾਂ ਨੂੰ ਅੱਗ ਲੱਗੀ ਜਾਂਦੀ ਆ, ਕੋਈ ਸੋਚਦਾ ਵੀ ਚਲੋ ਛਾਂ ਕਰ ਲਈਏ, ਲੇਕਿਨ ਛਾਂ ਉਦੋਂ ਹੋਊਗੀ ਨਾ ਜੇ ਅੱਜ ਅਸੀਂ ਬੂਟਾ ਲਾਵਾਂਗੇ। ਟਾਈਮ ਲੱਗਦਾ ਹਰ ਇੱਕ ਚੀਜ਼ ਨੂੰ। ਅਸੀਂ ਵੀ ਜੇ ਸੁਸਾਇਟੀ ਨੂੰ ਲੈ ਕੇ ਚੱਲੇ ਸੀਗੇ ਤਾਂ ਸਾਨੂੰ ਵੀ ਟਾਈਮ ਲੱਗਿਆ ਇੱਥੋਂ ਤੱਕ ਆਉਣ ਲੱਗੇ। ਹੁਣ ਜੇ ਅਸੀਂ ਇੱਕ ਬੂਟਾ ਲਾ ਰਹੇ ਹਾਂ ਤਾਂ ਉਹਨੂੰ ਅਸੀਂ ਇੱਕ ਬੂਟਾ ਨਾ ਸਮਝੀਏ, ਐਂ ਸੋਚੀਏ ਵੀ ਉਸ ਬੂਟੇ ਨੇ ਕਿੰਨੇ ਜਣਾਂ ਨੂੰ ਅੱਗ, ਛਾਂ, ਪਾਣੀ, ਇਹ ਸਾਰਾ ਕੁਝ ਪ੍ਰਿਥਵੀ 'ਤੇ ਜੇ ਆਪਾਂ ਰਹਿ ਰਹੇ ਹਾਂ ਤਾਂ ਆਪਾਂ ਨੂੰ ਸਾਰਾ ਕੁਝ ਸੋਚ ਕੇ ਚੱਲਣਾ ਪਊਗਾ। ਅੱਜ ਆਪਾਂ ਸੋਚ ਰਹੇ ਅੱਜ ਬੂਟਾ ਲਾ ਦਈਏ, ਕੱਲ੍ਹ ਸਾਨੂੰ ਛਾਂ ਨਹੀਂ ਹੋਣੀ। 10-15 ਸਾਲ ਵੇਟ ਕਰਾਂਗੇ, ਫਿਰ ਜਾ ਕੇ ਸਾਨੂੰ ਆਕਸੀਜਨ ਵੀ ਮਿਲਣੀ ਆ, ਫਲ ਵੀ ਮਿਲਣਾ, ਛਾਂ ਵੀ ਮਿਲਣੀ ਆ। ਤੇ ਅਸੀਂ ਗਰਮੀ ਦੇਖੀ ਆ, 150 ਪਿਆਲਾ ਹਜੇ ਹੋਰ ਬਣਵਾ ਲਿਆ। ਜੇ ਗੱਲ ਕਰੀਏ ਵੀ ਸਾਨੂੰ ਕਿੰਨੇ ਸਾਲ ਹੋ ਗਏ, 10 ਸਾਲ ਤਾਂ ਸਾਨੂੰ ਨੈਚੁਰਲੀ ਵੀ ਹੋਈ ਗਏ, ਲੇਕਿਨ ਇਸ ਕੰਮ 'ਚ ਸਾਨੂੰ ਐ ਲਾ ਲਓ ਵੀ 17 ਤੋਂ 18 ਸਾਲ ਹੋ ਗਏ। ਜੇ ਗਰਮੀ 'ਚ ਲਾ ਲਓ ਜਾਂ ਇਲਾਜ ਤਾਂ ਅਸੀਂ 24 ਘੰਟੇ ਮਤਲਬ ਕਿ ਹੈਗੇ ਹੀ ਆ ਜੀ, ਜਦੋਂ ਕੋਈ ਟ੍ਰੀਟਮੈਂਟ ਕਰਨਾ ਉਹ ਤਾਂ ਅਸੀਂ ਬੈਠੇ ਹਾਂ, ਲੇਕਿਨ ਇਕੱਲਾ ਟ੍ਰੀਟਮੈਂਟ ਕਰਕੇ ਨਹੀਂ ਸਰਦਾ, ਕਿਉਂਕਿ ਦੇਖੋ ਸਾਨੂੰ ਜ਼ਿਆਦਾ ਫੋਨ ਤੇ ਇਹੀ ਆਉਂਦੇ ਆ ਵੀ ਸਰ ਇੱਥੇ ਇੱਕ ਪਸ਼ੂ ਗਰਮੀ 'ਚ ਡਿੱਗਿਆ ਪਿਆ, ਗਰਮੀ 'ਚ ਡਿੱਗਿਆ ਪਿਆ। ਲੇਕਿਨ ਜੇ ਆਪਾਂ ਜਾ ਕੇ ਉਹਦੇ ਘੱਟੋ ਘੱਟ ਐ ਲਾ ਲਓ ਵੀ 10-15 ਜੇ ਪਸ਼ੂ ਦਿਨ 'ਚ ਦੇਖਦੇ ਆ ਤਾਂ ਉਹਨਾਂ 'ਚ ਸਾਰੇ ਗਰਮੀ ਨਾਲ ਡਿੱਗੇ ਪਏ ਹੁੰਦੇ, ਜਿਨ੍ਹਾਂ ਨੂੰ ਘੱਟੋ ਘੱਟ 10 ਪਸ਼ੂਆਂ ਨੂੰ ਤਾਂ ਬੋਤਲਾਂ ਹੀ ਲਾਉਣੀਆਂ ਪੈਂਦੀਆਂ, ਗਲੂਕੋਜ਼ ਚੜਾਉਣੀ ਪੈਂਦੀ ਹੈ। ਵੀ ਆਪਾਂ ਚਾਹੁੰਦੇ ਹਾਂ ਵੀ ਜੋ ਗਲੂਕੋਜ਼ ਦਾ ਵੀ ਖਰਚਾ ਬਚੇ, ਉਤੋਂ ਜਾਨਵਰ ਦੀ ਜਾਨ ਵੀ ਸੌਖੀ ਹੋ ਜੇ, ਹਨਾ। ਤਾਂ ਸਾਨੂੰ ਅੱਜ ਹੀ ਸੋਚ ਕੇ ਚੱਲਣਾ ਪਊਗਾ ਵੀ ਜੇ ਅਸੀਂ ਕੁਦਰਤ ਨੂੰ ਬਚਾਉਣਾ, ਸਭ ਤੋਂ ਪਹਿਲਾਂ ਸਾਨੂੰ ਕੁਦਰਤ 'ਚ ਹਿੱਸਾ ਪਾਉਣਾ ਪਊਗਾ। ਹਾਂਜੀ।
ਤਾਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ? ਸੰਸਥਾ ਨਾਲ ਕਿੰਨੇ ਟਾਈਮ ਤੋਂ ਜੁੜੇ ਹੋ ਇਹਨਾਂ ਦੇ?
ਮੈਂ ਹੋ ਗਏ 5 ਸਾਲ ਹੋ ਗਏ ਨਾ ਜੁੜੇ ਦਾ। ਵੈਸੇ ਤਾਂ ਮੈਂ ਬਚਪਨ ਤੋਂ ਹੀ ਇਹ ਕੰਮ ਕਰ ਰਹੀ ਹਾਂ ਐਨੀਮਲ ਦਾ, ਪਸ਼ੂਆਂ ਦੀ ਸੇਵਾ, ਜਾਨਵਰਾਂ ਦੀ ਸੇਵਾ, ਹਨਾ, ਪੰਛੀਆਂ ਦੀ। ਤੇ ਟੇਕ ਚੈਨਲ ਨਾਲ ਜੁੜੇ ਸਾਨੂੰ 5 ਸਾਲ ਹੋ ਚੁੱਕੇ ਨੇ ਜੁੜੇ ਨੂੰ। ਅਸੀਂ ਇਹਨਾਂ ਦੀ ਹੈਲਪ ਵੀ ਕਰਦੇ ਹਾਂ, ਜਿੱਦਾਂ ਕਿ ਕਟੋਰੇ ਬਣਾਉਣੇ ਆ ਐਨੀਮਲ ਦੇ ਲਈ, ਖੁਰਾਕ ਦੇਣੀ ਆ ਜਾਂ ਇੰਜੈਕਸ਼ਨ ਦੇਣਾ ਜਾਂ ਮੈਡੀਸਨ ਦੇਣੀ ਆ, ਉਹ ਅਸੀਂ ਸਾਰਾ ਇਹਨਾਂ ਦਾ ਇੰਤਜ਼ਾਮ ਕਰਕੇ ਦਿੰਦੇ ਹੈਗੇ। ਕਿਉਂਕਿ ਦੇਖੋ ਇਨਸਾਨ ਨੇ ਮੰਗ ਕੇ ਲੈ ਲੈਣਾ ਪਰ ਜਾਨਵਰ ਮੰਗ ਨਹੀਂ ਸਕਦਾ। ਅੱਜ ਦੇਖੋ ਜਿਵੇਂ ਹਰ ਇੱਕ ਘਰ ਦੇ ਵਿੱਚ ਤਿੰਨ ਕਮਰੇ ਨੇ, ਤਿੰਨਾਂ ਕਮਰਿਆਂ 'ਚ ਏਸੀ ਲੱਗਿਆ, ਉਹਨਾਂ ਦੀ ਜਿਹੜੀ ਬਾਹਰਲੀ ਹਵਾ ਜਿਹੜੀ ਨਿਕਲਦੀ ਆ ਉਹਦੇ ਕਰਕੇ ਇੰਨਾ ਵਾਤਾਵਰਨ ਗਰਮ ਆ, ਦੇਖੋ 47 ਡਿਗਰੀ ਆ, ਜਿਹਦੇ ਕਰਕੇ ਪੰਛੀ ਮਰ ਰਹੇ ਨੇ, ਚਿੜੀਆਂ ਖਤਮ ਹੋਈਆਂ ਪਈਆਂ ਨੇ ਔਰ ਗਾਈਆਂ, ਮੱਝਾਂ ਜੋ ਵੀ ਆ, ਇੰਨਾ ਬੁਰਾ ਹਾਲ ਆ ਨਾ। ਅਸੀਂ ਰੋਡ ਤੇ ਵੀ ਆਉਂਦੇ ਹੁਣ ਦੇਖਿਆ ਕਿ ਪਿਆਸੀਆਂ ਗਊਆਂ, ਕੋਈ ਪਾਣੀ ਨਹੀਂ ਪੁੱਛਦਾ ਹਨਾ। ਉਹ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਅਸੀਂ ਮੰਗ ਕੇ ਲੈ ਲੈਣਾ, ਪਰ ਇਹਨਾਂ ਜਾਨਵਰਾਂ ਨੇ ਮੰਗ ਕੇ ਨਹੀਂ ਲੈਣਾ। ਇਸ ਕਰਕੇ ਟੇਕ ਚੰਦ ਜੀ ਹਰ ਵਾਰੀ ਇਹ ਕੰਮ ਕਰਦੇ ਨੇ। ਜਿਸ ਤਰ੍ਹਾਂ ਦੇਖੋ, ਆ ਦੇਖੋ, ਐਨੀਮਲ ਦੇ ਲਈ ਘੋਂਸਲੇ ਵੀ ਬਣਾਏ ਆ, ਕਿਉਂਕਿ ਗਰਮੀ ਦੇ ਵਿੱਚ ਬਹੁਤ ਬੁਰਾ ਹਾਲ ਆ, ਦਰਖਤਾਂ ਨੂੰ ਵੱਢ ਰਹੇ ਨੇ, ਟੁੱਕ ਰਹੇ ਨੇ। ਇਸ ਕਰਕੇ ਅਸੀਂ ਜਿੰਨਾ ਸਾਡੇ ਤੋਂ ਹੋ ਸਕਦਾ ਅਸੀਂ ਉਸ ਹਿਸਾਬ ਨਾਲ ਆਪਣੇ ਤਰੀਕੇ ਨਾਲ ਕਰ ਰਹੇ ਹਾਂ।
ਅੱਜ ਕੱਲ੍ਹ ਤਾਂ ਲੋਕਾਂ ਨੂੰ ਆਪਣੇ ਕੰਮਾਂ ਕਾਰਾਂ ਤੋਂ ਰੁਝਾਵ ਨਹੀਂ ਹੈ, ਤੁਸੀਂ ਇੰਨੇ ਵਰਕਰ ਜਿਹੜੇ ਕਿ ਆਪਣੀ ਸੰਸਥਾ ਦੇ ਨਾਲ ਜੋੜੇ ਹੋ, ਇਹ ਕਿਸ ਤਰ੍ਹਾਂ ਜੁੜਦੇ ਹੋ?
ਇਹ ਅਸੀਂ ਸਭ ਤੋਂ ਵੱਡਾ ਜਿਹੜਾ ਸੁਨੇਹਾ ਸਾਨੂੰ ਅਸੀਂ ਦਿੰਨੇ ਆ Facebook ਦੇ ਰਾਹੀਂ। ਜੇ ਅਸੀਂ ਮੰਨ ਕੇ ਚੱਲੋ, ਕਈ ਲੋਕਾਂ ਨੂੰ ਐ ਹੁੰਦਾ ਕਿ Facebook ਤੇ ਆਪਣੇ ਆਪ ਨੂੰ ਦਿਖਾਉਂਦੇ ਆ ਕਿ ਅਸੀਂ ਦਾਨ ਕਰਦੇ ਆ, ਪੁੰਨ ਕਰਦੇ ਹਾਂ। ਨਹੀਂ, ਇਹ ਗੱਲ ਗਲਤ ਆ। ਜਦੋਂ ਤੋਂ ਅਸੀਂ Facebook ਤੇ ਪਾਉਣ ਲੱਗੇ, ਸਾਡੇ ਨਾਲ ਕਾਫੀ ਲੋਕ ਜੁੜੇ ਨੇ ਔਰ Facebook ਤੇ ਅਸੀਂ ਟੇਕ ਚੰਦ ਨੂੰ ਦੇਖਿਆ ਸੀਗਾ ਕਿ ਚਲੋ ਸਾਡੇ ਨਾਲ ਜੁੜਨ, ਅਸੀਂ ਕਿਸੇ ਨਾਲ ਜੁੜੇ ਨਹੀਂ ਸੀਗੇ, ਚਲੋ ਅਸੀਂ ਜੁੜ ਗਏ ਆ, ਆਪਣੇ ਐਨੀਮਲ ਦੀ ਜਿਹੜੀ ਸੇਵਾ ਅਸੀਂ ਉਹ ਕਰਦੇ ਸੀਗੇ। ਸਭ ਤੋਂ ਵੱਡਾ ਸੁਨੇਹਾ Facebook ਦੇ ਰਾਹੀਂ ਅਸੀਂ ਦਿੰਦੇ ਹਾਂ, ਉਹਨਾਂ ਦੇ ਰਾਹ ਸਾਡੇ ਨਾਲ ਲੋਕ ਜੁੜ ਜਾਂਦੇ ਆ।
ਸਚਿਨ ਜੀ, ਕਿੰਨੇ ਟਾਈਮ ਤੁਸੀਂ ਇਹ ਜੇ ਗੱਪੇ ਤੇ ਕਟੋਰੇ ਦੀ ਤਾਂ ਇਹ ਕਿੱਥੇ ਕਿੱਥੇ ਲਾਉਂਗੇ, ਕਿੰਨੇ ਲੈ ਕੇ ਆਏ ਹੋ?
ਬਈ ਜੀ, ਹੁਣ ਤੱਕ ਟੇਕ ਚੰਦ ਜੀ ਨੇ 10 ਸਾਲ ਹੋ ਗਏ ਇਹਨਾਂ ਨੂੰ ਕਰਦੇ ਨੂੰ, ਮਿਸ਼ਨ ਐਨੀਮਲ ਕੇਅਰ ਨੇ। ਤੇ ਅਸੀਂ ਹੁਣ ਜਿੱਥੇ ਜ਼ਿਆਦਾ ਜ਼ਰੂਰਤ ਹੈ, ਜਿਵੇਂ ਕੋਈ ਪਾਰਕ ਹੈ ਜਾਂ ਕੁਛ ਹੈ, ਉੱਥੇ ਲਾਵਾਂਗੇ। ਤੇ ਉਹ ਆ ਜਿੱਥੇ ਲੱਗਦਾ ਵੀ ਪੇੜ ਜ਼ਿਆਦਾ ਹੈ, ਉੱਥੇ ਅਸੀਂ ਆ ਲਾਵਾਂਗੇ ਘੋਂਸਲੇ। ਤੇ ਜੋ ਕਿ ਪੰਛੀ ਗਰਮੀ ਕਰਕੇ ਆਪਾਂ ਤਾਂ ਚਲੋ ਕਿਸੇ ਨੂੰ ਕਹਿ ਕੇ ਪਾਣੀ ਮੰਗ ਵੀ ਲੈਂਦੇ ਆ, ਇਹ ਵਿਚਾਰੇ ਪਾਣੀ ਕਿਵੇਂ ਮੰਗਣਗੇ? ਤਾਂ ਇਸ ਕਰਕੇ ਇਹਨਾਂ ਵਾਸਤੇ ਟੇਕ ਚੰਦ ਜੀ ਨੇ ਤੇ ਅਸੀਂ ਸਾਰਿਆਂ ਨੇ ਮਿਲ ਕੇ ਆਹ ਸਾਰਾ ਯੋਗਦਾਨ ਪਾਇਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਬੇਟਾ ਤੁਸੀਂ? ਤੁਹਾਡੀ ਛੋਟੀ ਉਮਰ ਹੈ, ਤੁਸੀਂ ਸੇਵਾ ਤੇ ਲੱਗ ਰਹੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੂੰਗੀ ਵੀ ਯੂਥ ਨੂੰ ਸਭ ਤੋਂ ਜ਼ਿਆਦਾ ਅਵੇਅਰ ਹੋਣ ਦੀ ਲੋੜ ਹੈ, ਕਿਉਂਕਿ ਜੇ ਯੂਥ ਅਵੇਅਰ ਹੋਊਗਾ ਤਾਂ ਅੱਗੇ ਦੀ ਜਨਰੇਸ਼ਨ ਅਵੇਅਰ ਹੋਊਗੀ ਇਸ ਚੀਜ਼ ਬਾਰੇ। ਜਿਵੇਂ ਕਿ ਇਨਸਾਨਾਂ ਨੂੰ ਪਿਆਸ ਲੱਗਦੀ ਹੈ, ਉਵੇਂ ਹੀ ਪੰਛੀਆਂ ਨੂੰ, ਜਾਨਵਰਾਂ ਨੂੰ ਵੀ ਪਿਆਸ ਲੱਗਦੀ ਹੈ। ਜੇ ਆਪਣੇ 'ਚ ਜਾਨ ਹੈ ਤਾਂ ਸੇਮ ਜਾਨ ਉਹਦੇ ਵਿੱਚ ਵੀ ਹੈਗੀ ਹੈ। ਤੇ ਇਸ ਲਈ ਹਮੇਸ਼ਾ ਆਪਣੇ ਘਰ ਦੇ ਅੱਗੇ ਜੇ ਇਹ ਡੋਂਗਾ ਰੱਖ ਦੋਗੇ ਜਾਂ ਘਰ ਰੱਖ ਦੋਗੇ, ਕੋਈ ਕਿਸੇ ਨੂੰ ਫਰਕ ਨਹੀਂ ਪੈਣ ਵਾਲਾ। ਬਸ ਇਹ ਹੈ ਕਿ 100 ਪੰਛੀਆਂ ਦੀ, 200 ਪੰਛੀਆਂ ਦੀ ਜਾਨ ਬਚ ਜਾਂਦੀ ਹੈ। ਉਹਨਾਂ ਨੂੰ ਵੀ ਪਿਆਸ ਲੱਗਦੀ ਹੈ, ਉਹ ਥੋੜੇ ਜਿਹੇ ਪਾਣੀ ਪੀ ਕੇ ਵੀ ਠੀਕ ਹੋ ਜਾਂਦੇ ਨੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਜੇ ਇਨਸਾਨਾਂ ਨੂੰ ਪਿਆਸ ਲੱਗਦੀ ਹੈ, ਉਹਨਾਂ ਨੂੰ ਵੀ ਪਿਆਸ ਲੱਗਦੀ ਹੈ। ਤਾਂ I think youth ਨੂੰ ਸਭ ਤੋਂ ਜ਼ਿਆਦਾ ਅਵੇਅਰ ਹੋਣ ਦੀ ਲੋੜ ਹੈਗੀ ਹੈ।
ਤਾਂ ਬਿਲਕੁਲ ਜੀ ਬਿਲਕੁਲ, ਤਸਵੀਰਾਂ ਤੁਸੀਂ ਦੇਖ ਰਹੇ ਹੋ, ਅਸੀਂ ਗੱਲਬਾਤ ਕਰ ਰਹੇ ਹਾਂਗੇ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਕੱਲ ਪੇੜ ਪੌਦੇ ਘੱਟ ਲੱਗ ਰਹੇ ਨੇ, ਜੇ ਕਿਤੇ ਹੁੰਦੇ ਆ ਅੱਗ ਲਾਈ ਜਾਂਦੀ ਹੈ। ਟਾਵਰ ਦੀ ਵੀ ਇਸ ਚੀਜ਼ ਦੀ ਗੱਲ ਕਰੀਏ, ਪਹਿਲਾਂ ਪੰਛੀਆਂ ਦੀ ਆਵਾਜ਼ ਕੰਨਾਂ 'ਚ ਗੂੰਜਦੀ ਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਹੁਣ ਡੇ ਬਾਈ ਡੇ ਜਿਵੇਂ ਪੇੜ ਤਾਂ ਕੱਟੇ ਜਾ ਰਹੇ ਆ, ਉਹ 'ਚ ਕੋਈ ਸ਼ੱਕ ਨਹੀਂ ਹੈ। ਜਿਵੇਂ ਹਾਈਵੇ ਬਣ ਰਿਹਾ, ਹਾਈਵੇ ਦੇ ਵਿੱਚ ਹਜ਼ਾਰਾਂ ਪੇੜ ਇੱਕ ਵਾਰ 'ਚ ਕੱਟੇ ਜਾਂਦੇ ਆ, ਪਰ ਲਗਾਉਣ ਦੇ ਲਈ ਨਾ ਮਾਤਰ ਪੇੜ ਹੈ, ਉਹ ਸਿਰਫ ਇੱਕ ਕਾਗਜ਼ਾਂ 'ਚ ਹੀ ਲੱਗਦੇ ਆ, ਅਸਲ ਹਕੀਕਤ ਦੇ ਵਿੱਚ ਨਹੀਂ ਲੱਗਦੇ। ਜਿਹਦੇ ਲਈ ਕਿ ਜੋ ਪੇੜ ਕੱਟੇ ਜਾਂਦੇ ਤਾਂ ਪੰਛੀਆਂ ਦਾ ਰਹਿਣਾ ਉਹਨਾਂ ਲਈ ਦੁਰਲਭ ਹੋ ਜਾਂਦਾ, ਕਿਉਂਕਿ ਉਹ 'ਚ ਉਹਨਾਂ ਲਈ ਉਹਨਾਂ ਦੇ ਘਰ ਹੁੰਦੇ ਆ, ਬੱਚੇ ਉੱਥੇ ਰੱਖਦੇ ਆ, ਉੱਥੇ ਹੀ ਸੇਫ ਹੁੰਦੇ ਆ। ਪਰ ਉਸ ਲਈ ਅਸੀਂ ਇੱਕ ਪਹਿਲ ਕੀਤੀ ਹੈ ਵੀ ਉਹਨਾਂ ਲਈ ਜੇ ਅਗਰ ਪੇੜ ਨਹੀਂ ਹੈ, ਉਹਨਾਂ ਲਈ ਇੱਕ ਆਲ੍ਹਣੇ ਰੱਖੇ ਜਾਣ, ਆਲ੍ਹਣੇ ਬਣਾਏ ਜਾਣ। ਆਲ੍ਹਣੇ ਬਣਵਾਏ, ਹੁਣ ਅਸੀਂ ਅਲੱਗ-ਅਲੱਗ ਪਾਰਕਾਂ 'ਚ ਅਲੱਗ-ਅਲੱਗ ਜਗ੍ਹਾ ਤੇ ਲਗਾਵਾਂਗੇ, ਜਿੱਥੇ ਕਿ ਪੰਛੀ ਆਪਦਾ ਘਰ ਸਮਝ ਕੇ ਉਹਦੇ ਵਿੱਚ ਰਹਿ ਸਕਣ ਤੇ ਉਹ ਜਿਹਾ ਮਾਹੌਲ ਉਹਨਾਂ ਨੂੰ ਮਿਲ ਸਕੇ। ਤੇ ਉਹਦੇ ਲਈ ਜੇ ਬੇਜ਼ੁਬਾਨ ਪੰਛੀ ਆ, ਉਹਨਾਂ ਲਈ ਜਿਵੇਂ ਪਾਣੀ ਦਾ ਇੰਤਜ਼ਾਮ ਕਰਨਾ, ਗਰਮੀ ਦੇ ਵਿੱਚੋਂ ਮੰਗ ਤਾਂ ਸਕਦੇ ਨਹੀਂ ਤੇ ਪਰ ਉਹਦੇ ਲਈ ਅਸੀਂ ਥਾਂ ਥਾਂ ਤੇ ਪਾਣੀ ਦੇ ਕਟੋਰੇ ਰੱਖਦੇ ਹਾਂ ਤੇ ਸੜਕਾਂ ਗਲੀਆਂ ਤੇ ਗਊਆਂ ਕੁੱਤਿਆਂ ਲਈ ਵੀ ਰੱਖਦੇ ਹਾਂ ਵੀ ਤਾਂ ਕਿ ਉਹਨਾਂ ਨੂੰ ਭੁੱਖ ਪਿਆਸ ਦੇ ਵਿੱਚ ਜਦੋਂ ਜ਼ਰੂਰਤ ਹੋਵੇ ਤਾਂ ਪਾਣੀ ਪੀ ਸਕਣ ਉਹ। ਤੇ ਇਸ ਲਈ ਸਾਨੂੰ ਇਸ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਟਾਈਮ ਟਾਈਮ ਤੇ ਸਮੇਂ ਸਿਰ ਲੋਕਾਂ ਨੂੰ ਵੀ ਇਹਦਾ ਸਾਥ ਦੇਣਾ ਚਾਹੀਦਾ। ਆਪਦੇ ਘਰ ਦੇ ਬਾਹਰ ਛੱਤ ਤੇ ਘੱਟੋ ਘੱਟ ਇੱਕ ਇੱਕ ਕਟੋਰਾ ਪਾਣੀ ਦਾ ਜ਼ਰੂਰ ਰੱਖਣ ਤਾਂ ਕਿ ਪੰਛੀਆਂ ਨੂੰ ਜਾਂ ਕੋਈ ਗਊ ਆਉਂਦੀ ਹੈ, ਕੋਈ ਕੁੱਤਾ ਆਉਂਦਾ ਹੈ ਤੇ ਬੇਸਹਾਰਾ ਪਸ਼ੂ ਹੈ, ਕੋਈ ਕਿਸੇ ਨੂੰ ਵੀ ਜ਼ਰੂਰਤ ਹੋਵੇ ਤਾਂ ਉਹ ਪਾਣੀ ਪੀ ਸਕੇ, ਕਿਉਂਕਿ ਉਹ ਬੇਜ਼ੁਬਾਨ ਜਾਨਵਰ ਪੰਛੀ ਹੈਗੇ, ਉਹ ਕਿਸੇ ਮੰਗ ਕੇ ਨਹੀਂ ਲੈ ਸਕਦੇ। ਆਪਾਂ ਤਾਂ ਮੰਗ ਕੇ ਪੀ ਲਾਂਗੇ, ਇੱਧਰ ਤੋਂ ਇੰਤਜ਼ਾਮ ਕਰ ਲਾਂਗੇ, ਪਰ ਉਹ ਨਹੀਂ ਕਰ ਸਕਦੇ। ਇਸ ਲਈ ਮੇਰੀ ਸਭ ਨੂੰ ਇਹੀ ਅਪੀਲ ਹੈ ਕਿ ਇੱਕ ਇੱਕ ਕਟੋਰਾ ਤੇ ਇੱਕ ਆਲ੍ਹਣਾ ਘੱਟੋ ਘੱਟ ਜ਼ਰੂਰ ਲਗਾਇਆ ਜਾਵੇ।
ਤਾਂ ਕੀ ਤੁਹਾਡੇ ਨਾਲ ਸੰਪਰਕ ਕਰ ਸਕਦੇ, ਕਿਸ ਤਰ੍ਹਾਂ ਆਵੇਗਾ?
ਹਾਂਜੀ, ਉਹ ਟੇਕ ਚੰਦ ਜੀ ਨਾਲ ਸੰਪਰਕ ਕਰਨ, Facebook ਤੇ ਇਹਨਾਂ ਦੇ ਦੇਖਣ ਔਰ ਸਾਨੂੰ ਮੈਸੇਜ ਕਰਨ, ਅਸੀਂ ਉਹਨਾਂ ਨੂੰ ਦੇਵਾਂਗੇ। ਹਰ ਸਾਲ ਦਿੰਨੇ ਆ ਤੇ ਹੁਣ ਵੀ ਦੇਵਾਂਗੇ ਅਸੀਂ ਉਹਨਾਂ ਨੂੰ।
ਤਾਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਸੇਜ ਅਸੀਂ ਇਹੀ ਦੇਣਾ ਚਾਹੁੰਦੇ ਹਾਂ, ਦੇਖੋ ਮੈਂ ਇਹ ਕਹਿੰਦੀ ਹਾਂ ਕਿ ਜਿੰਨੀ ਗਰਮੈਸ਼ ਹੈ ਇਸ ਟਾਈਮ, ਜਿੰਨੀ ਗਰਮੀ ਆ, ਕਿ ਪਸ਼ੂਆਂ ਨੂੰ, ਪੰਛੀਆਂ ਨੂੰ ਬਚਾਓ, ਇਹ ਬੇਜ਼ੁਬਾਨ ਨੇ ਹਨਾ, ਇਹਨਾਂ ਦੀ ਸੇਵਾ ਕਰੋ। ਮੈਂ ਤਾਂ ਇਹੀ ਮੈਸੇਜ ਦੇਣਾ ਚਾਹੂੰਗੀ ਸਾਰਿਆਂ ਨੂੰ।
ਇਹ ਸੀ ਉਹ ਸੰਸਥਾ ਜਿਨ੍ਹਾਂ ਨੇ ਲੋਕਾਂ ਨੂੰ ਇੱਕ ਚੰਗਾ ਮੈਸੇਜ ਦਿੱਤਾ, ਆਪਣੀ ਛੱਤ ਦੇ ਘਰੇ ਉੱਤੇ ਮਿੱਟੀ ਦੇ ਬਰਤਨ ਰੱਖਣ ਤਾਂ ਕਿ ਬੇਜ਼ੁਬਾਨ ਪੰਛੀ ਪਾਣੀ ਪੀ ਸਕਣ। ਕੈਮਰਾਮੈਨ ਗੁਰਵਿੰਦਰ ਨਾਲ ਕਪਿਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।